ਮੁੱਖ ਮੰਤਰੀ ਦੇ ਲਈ ਹਰਦੀਪ ਕੀ ਥ੍ਰੈਟ ਹੋ ਗਿਆ ਤੇ ਹਰਦੀਪ ਨੂੰ ਦੋਨੋਂ ਦਿਨ ਹਿਰਾਸਤ ਦੇ ਵਿੱਚ ਲਿਆ ਜਾਂਦਾ? ਤੁਹਾਡੀ ਇੱਕ ਵੀਡੀਓ ਵਾਇਰਲ ਹੁੰਦੀ ਆ ਕਾਰ ਵਾਲੀ।
ਸੀਐਮ ਸਾਹਿਬ ਤਾਂ ਜਹਾਜ਼ਾਂ 'ਚ ਗੇੜੇ ਦਿੰਦੇ ਆ, ਉਹਨਾਂ ਨੂੰ ਉਹ ਮੁਸ਼ਕਲਾਂ ਨਹੀਂ ਪਤਾ। ਤਾਂ ਮੈਂ ਉਹ ਮੁਸ਼ਕਲਾਂ ਲੈ ਕੇ ਜਾ ਰਿਹਾ ਸੀ ਵੀ ਸੀਐਮ ਸਾਹਿਬ ਇਹ ਹੱਲ ਕਰੋ, ਅੱਜ ਤੁਸੀਂ 3 ਸਾਲ ਬਾਅਦ ਸਾਡੇ ਧੂਰੀ ਸ਼ਹਿਰ ਆਏ ਹੋ। ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਗਲਤ ਗੱਲ ਜੱਚ ਗਈ ਆ, ਜਿਹਦੇ ਕਰਕੇ ਉਹਨਾਂ ਨੇ ਮੈਨੂੰ ਹਿਰਾਸਤ ਦੇ ਵਿੱਚ ਲਿਆ ਵੀ ਮੈਨੂੰ ਉੱਥੇ ਤੱਕ ਪਹੁੰਚਣ ਹੀ ਨਹੀਂ ਦਿੱਤਾ। ਜਿੱਥੇ ਗਏ ਨੇ ਉੱਥੇ ਦੁਕਾਨਾਂ ਬੰਦ ਹੋ ਗਈਆਂ ਵੀ ਸੀਐਮ ਸਾਹਿਬ ਆ ਰਹੇ ਨੇ, ਦੁਕਾਨਾਂ ਦੇ ਸ਼ਟਰ ਸੱਟੋ। ਇੱਕ ਵਾਰ ਨਾ ਮੁੱਖ ਮੰਤਰੀ ਸਾਹਿਬ ਢੀਂਡਸਿਆਂ ਨੂੰ ਕਹਿੰਦੇ ਹੁੰਦੇ ਸੀਗੇ ਵੀ ਢੀਂਡਸਾ ਸਾਹਿਬ ਬਿਨਾਂ ਸਿਕਿਉਰਿਟੀ ਤੋਂ ਬੱਸ ਸਟੈਂਡ ਜਾ ਕੇ ਦੇਖ ਲੈਣਾ। ਮੈਂ ਇਹ ਕਹਿਣਾ ਵੀ ਮੁੱਖ ਮੰਤਰੀ ਜੀ, ਤੁਸੀਂ ਸਿਕਿਉਰਿਟੀ ਨਾਲ ਇੱਕ ਵਾਰ ਲੋਕਾਂ ਨੂੰ ਖੁੱਲ੍ਹ ਕੇ ਮਿਲ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਫਰਕ ਹੈ। ਆਮ ਘਰ ਦੇ ਮੁੰਡੇ ਕਹਿਣ ਤੇ ਕਰਨੀ 'ਚ ਬੜਾ ਫਰਕ ਹੁੰਦਾ ਬਾਈ ਜੀ। ਚੰਡੀਗੜ੍ਹ ਤੋਂ ਸੰਗਰੂਰ ਗਏ ਹੈਲੀਕਾਪਟਰ ਤੇ, ਸੰਗਰੂਰ ਤੋਂ ਧੂਰੀ ਗਏ ਹੈਲੀਕਾਪਟਰ ਤੇ, ਧੂਰੀ ਤੋਂ ਘਨੌਰ ਗਏ ਹੈਲੀਕਾਪਟਰ ਤੇ। ਸਾਰਾ ਇਹ 5-5 10-10 ਕਿਲੋਮੀਟਰ ਦਾ ਏਰੀਆ ਜੀ, ਜਿਹੜਾ 10 ਮਿੰਟ 'ਚ ਕਾਰ 'ਚ ਕਵਰ ਹੁੰਦਾ। ਉੱਥੋਂ ਧੂਰੀ ਆਏ ਜੀ ਹੈਲੀਕਾਪਟਰ ਤੇ, ਭੁੱਲਰਹੇੜੀ ਪਿੰਡ ਗਏ ਹੈਲੀਕਾਪਟਰ ਤੇ, ਸੰਗਰੂਰ ਆਏ ਹੈਲੀਕਾਪਟਰ ਤੇ, ਉੱਥੋਂ ਸੈਫਰਨ ਗਏ ਹੈਲੀਕਾਪਟਰ ਤੇ। ਉਹ ਤਾਂ ਸਾਈਕਲ ਨੂੰ ਵੀ ਭੈੜੀ ਚੀਜ਼ ਬਣਾਈ ਫਿਰਦੇ ਨੇ, ਕੋਈ ਜਿਵੇਂ ਐ ਨਹੀਂ ਹੁੰਦਾ ਕੋਈ ਰੇਹੜਾ ਵੀ ਜਿਹਦਾ ਜੀ ਕਰਦਾ ਉਹੀ ਖਿੱਚ ਕੇ ਲੈ ਜਾਓ। ਸਰਕਾਰੀ ਪੈਸੇ ਦੀ ਦੁਰਵਰਤੋਂ ਤਾਂ ਫਿਰ ਸੀਐਮ ਸਾਹਿਬ ਕਰ ਰਹੇ ਨੇ, ਠੀਕ ਹੈ। ਔਰ ਕੰਮ ਕਰਨਾ ਫਿਰ ਜੇ ਹਜੇ ਵੀ ਔਖਾ ਲੱਗਦਾ ਫਿਰ ਤਾਂ ਵੱਡੀਆਂ ਵੱਡੀਆਂ ਗੱਲਾਂ ਨੇ ਜੀ।
ਕਿਉਂਕਿ ਧੂਰੀ ਦੇ ਵਿੱਚ ਬੀਜੇਪੀ ਦੇ ਵੀ ਲੀਡਰ ਨੇ, ਅਕਾਲੀ ਦਲ ਦੇ ਵੀ ਲੀਡਰ ਨੇ, ਕਾਂਗਰਸ ਦੇ ਵੀ ਤੁਹਾਡੇ ਤੋਂ ਇਲਾਵਾ ਹੋਰ ਲੀਡਰ ਨੇ, ਗੋਲਡੀ ਵੀ ਨੇ, ਹੋਰ ਕਿਸੇ ਨੂੰ ਡਿਟੇਨ ਨਹੀਂ ਕੀਤਾ ਗਿਆ, ਕਿਸੇ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ, ਸਿਰਫ ਤੁਹਾਨੂੰ ਹੀ ਕਿਉਂ ਲਿਆ ਗਿਆ, ਦੂਜਿਆਂ ਨੂੰ ਕਿਉਂ ਨਹੀਂ ਲਿਆ ਗਿਆ?
ਬਾਈ ਜੀ, ਜਿਹੜੇ ਲੱਤਾਂ ਹੇਠ ਦੀ ਨਿਗਾਹ ਤੇ ਯਾਰ, ਉਹ ਵਿਰੋਧ ਕਿਵੇਂ ਕਰ ਸਕਦੇ ਨੇ? ਨਹੀਂ ਕਰ ਸਕਦੇ ਨਾ।
ਮੁੱਖ ਮੰਤਰੀ ਦਾ ਹਲਕਾ ਹੋਣ ਦੇ ਬਾਵਜੂਦ ਧੂਰੀ ਨੂੰ ਐਸਾ ਕੁਝ ਮਿਲਿਆ ਜਿਹੜਾ ਪੂਰੇ ਪੰਜਾਬ ਤੋਂ ਕੁਝ ਵੱਖਰਾ ਹੋਵੇ, ਕੋਈ ਨਿਵੇਕਲਾ ਹੋਵੇ?
ਹਾਂ ਬਾਈ ਮਿਲਿਆ। ਧੂਰੀ ਦੀ ਜਿਹੜੀ ਖੰਡ ਮਿੱਲ ਤੀ ਉਹ ਬੰਦ ਹੋ ਗਈ। ਇੱਕੋ ਹੀ ਸਾਡੇ ਕੋਲੇ ਉਦਯੋਗ ਸੀਗਾ, ਉਹ ਵੀ ਬੰਦ ਹੋ ਗਿਆ ਜੀ। ਹੋਰ ਕੁਝ ਨਹੀਂ ਮਿਲਿਆ, ਕੋਈ ਪ੍ਰੋਜੈਕਟ ਨਹੀਂ ਮਿਲਿਆ। ਸਟੇਜ ਤੇ ਖੜ੍ਹ ਕੇ ਉਹੀ ਕਮੇਡੀ ਕਰਤੀ ਜੀ, ਉਹੀ ਗੱਲਾਂ ਕਰਤੀਆਂ, ਉਹੀ ਵਿਆਹ ਵਾਲੇ ਕੰਬਲ ਕੁੰਬਲ ਜੇ ਵੰਡ ਤੇ ਕਾਫੀ ਜ਼ਿਆਦੇ, ਉਹ ਚੀਜ਼ਾਂ 'ਚ ਉਹ ਮਾਹਰ ਨੇ। ਕੈਪਟਨ ਵੀ ਮਾਣ ਕਰਦਾ ਹੈ ਕਿ ਮੈਂ ਪਟਿਆਲੇ ਨੂੰ ਕਿੱਡਾ ਸੋਹਣਾ ਬਣਾਇਆ ਤੇ ਲੋਕ ਵੀ ਮਾਣ ਕਰਦੇ ਨੇ। ਤਾਂ ਧੂਰੀ ਦੇ ਲੋਕ ਕਿਸ ਚੀਜ਼ ਤੇ ਮਾਣ ਕਰਨ ਜੀ ਵੀ ਸਾਡੇ ਸੀਐਮ ਨੇ ਧੂਰੀ ਲਈ ਕੀ ਕਰਤਾ? ਬਜਿੰਦਰ ਜੀ ਨੇ, ਮੰਤਰੀ ਸਾਹਿਬ ਆਪਣੇ ਸਾਬਕਾ, ਉਹਨਾਂ ਨੇ ਸੰਗਰੂਰ ਦਾ ਸਾਰਾ ਨਰਕ ਕੱਢਤਾ, ਠੀਕ ਹੈ। ਤੇ ਹਾਂ, ਇਹਨਾਂ ਨੇ ਕੀ ਦਿੱਤਾ? ਸਿਰਫ ਬੈਰੀਗੇਟ। ਇਹਨਾਂ ਦੀ ਸਰਕਾਰ 'ਚ ਸਿਰਫ ਉਹ ਸੰਗਰੂਰ ਦੇ ਵਿੱਚ ਇਕੱਲੇ ਬੈਰੀਗੇਟ ਨੇ, ਬਲਕਿ ਇਹਨਾਂ ਦੇ ਕੋਲੇ ਹਰਾ ਪੈਨ ਸੀਗਾ ਜਿਹੜਾ ਇਹ ਕਹਿੰਦੇ ਹੁੰਦੇ ਸੀ ਕਦੇ ਮੈਨੂੰ ਇਹ ਵਾਹਿਗੁਰੂ ਬਖਸ਼ੇ, ਹਰੇ ਪੈਨ ਦੀ ਤਾਕਤ ਬਖਸ਼ੇ, ਉਹ ਬਖਸ਼ੀ ਗਈ ਨਾ। ਤਾਂ ਇਹਨਾਂ ਨੇ ਕੀ ਕਰਿਆ ਬੈਰੀਗੇਟਾਂ ਤੋਂ ਇਲਾਵਾ?
ਉਹ ਨਸ਼ੇ ਤੇ ਕਹਿੰਦੇ ਸੀ ਇੱਕ ਪਲਾਨ ਬਣਾਇਆ, 3 ਸਾਲ ਦੇ ਵਿੱਚ ਸਾਨੂੰ ਪਤਾ ਲੱਗਿਆ ਪਲਾਨ ਬਣਾਇਆ, ਕਹਿੰਦੇ ਹੁਣ ਨਸ਼ਾ ਜਮੀ ਖਤਮ ਕਰ ਦਾਂਗੇ ਪਰ ਸਾਨੂੰ ਲੋਕ ਸਹਿਯੋਗ ਕਰਨ। ਉਹ ਮਸਲਿਆਂ ਤੇ ਤਾਂ ਸਾਰਿਆਂ ਤੇ ਕੰਮ ਕਰ ਹੀ ਰਹੇ।
ਇਹੋ ਜਿਹਾ ਕਿਹੜਾ ਪਲਾਨ ਸੀ ਜਿਹੜਾ ਸਰਕਾਰ 3 ਸਾਲ ਲਾਗੇ ਬਣਾਉਂਦਿਆਂ ਨੂੰ, ਔਰ ਲੋਕਾਂ ਨੂੰ ਕਹਿ ਰਹੇ ਨੇ ਸਹਿਯੋਗ ਕਰੋ। ਜਦੋਂ ਬਾਈ ਜੀ ਲੋਕ ਤਾਂ ਪਹਿਲਾਂ ਤੋਂ ਹੀ ਸਹਿਯੋਗ ਕਰਦੇ ਨੇ, ਪਹਿਲਾਂ ਹੀ ਨਹੀਂ ਲੋਕ ਤਾਂ ਨਸ਼ੇ ਵਾਲਿਆਂ ਦੀਆਂ ਜ਼ਮਾਨਤਾਂ ਕਰ ਰਹੇ, ਪਿੰਡੋਂ ਪਿੰਡੀ ਉਹ ਤਾਂ ਪਹਿਲਾਂ ਹੀ ਕੈਂਪ ਲਾ ਰਹੇ ਨੇ, ਪਹਿਲਾਂ ਹੀ ਉਹਨਾਂ ਨੇ ਤਾਂ ਪਹਿਰੇ ਲਾਤੇ ਸੀ, ਪਰ ਉਦੋਂ ਆਪਾਂ ਉਹਨਾਂ ਤੇ ਪਰਚੇ ਦਿੰਦੇ ਸੀ। ਜਦੋਂ ਲੋਕ ਇਹ ਚੀਜ਼ ਤੇ ਪਹਿਲਾਂ ਕੰਮ ਕਰਦੇ ਸੀ ਨਾ, ਉਦੋਂ ਆਪਾਂ ਨੂੰ ਬੁਰਾ ਲੱਗਦਾ ਸੀ, ਆਪਾਂ ਪਰਚੇ ਦਿੰਦੇ ਤੇ, ਪਰ ਹੁਣ ਉਹੀ ਲੋਕਾਂ ਦੀ ਆਪਾਂ ਹੈਲਪ ਮੰਗ ਰਹੇ ਹਾਂ ਨਾ। ਤੇ ਤੁਸੀਂ ਪਲਾਨ ਕਿਹੜਾ ਬਣਾਇਆ ਹੈ ਜਾਂ ਉਹ ਤੁਸੀਂ ਹੁਣ ਵੀ ਨਹੀਂ ਦੱਸ ਕੇ ਗਏ, ਤੁਸੀਂ ਹੁਣ ਵੀ ਇਹੀ ਕਹਿ ਕੇ ਗਏ ਲੋਕਾਂ ਨੂੰ ਸਹਿਯੋਗ ਕਰੋ। ਜਦੋਂ ਸਰਕਾਰ ਆਈ ਨਹੀਂ ਸੀ ਨਾ, ਉਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਤੇ ਵੀ 3 ਮਹੀਨਿਆਂ ਦਾ ਸਮਾਂ ਚਾਹੀਦਾ, ਹਨਾ। ਤਾਂ ਹੁਣ ਤਾਂ ਯਾਰ ਫਿਰ 3 ਸਾਲ ਹੋ ਗਏ। 3 ਸਾਲ ਦੇ ਵਿੱਚ ਤਾਂ ਮੈਂ ਪਹਿਲਾਂ ਹੀ ਕਿਹਾ ਪਲਾਨ ਹੀ ਬਣਿਆ ਇਹਨਾਂ ਤੋਂ, ਫਿਰ ਗਾਹਾਂ ਮੈਨੂੰ ਲੱਗਦਾ ਵੀ ਹੋਰ 5-7 ਸਾਲ ਚਾਹੀਦੇ ਨੇ ਨਸ਼ਾ ਬੰਦ ਕਰਨ। ਪਹਿਲਾਂ ਉਹ ਮਾਨਸਾ ਵਾਲੇ ਦਾ ਵੀ ਇਹਨਾਂ ਨੇ ਫੜਿਆ ਸੀਗਾ ਨਾ, ਉਹਦਾ ਕੀ ਕਰਤਾ, ਉਹ ਫਿਰਦਾ।
ਉਹਦਾ ਮੁੱਖ ਮੰਤਰੀ ਸਾਹਿਬ ਕੋਲੇ ਵੀਡੀਓ ਉਹਦੀ।
ਫਿਰ ਉਹ ਲੋਕਾਂ 'ਚ ਕਿਉਂ ਨਹੀਂ ਜ਼ਾਹਰ ਕਰਦੇ? ਜੱਗ ਜ਼ਾਹਰ ਕਰਨ ਨਾ ਵੀਡੀਓ, ਕੀ ਸਬੂਤ ਹੈ? ਫਿਰਦਾ ਨਾ ਉਹ ਦੁਬਾਰੇ ਮੀਟਿੰਗਾਂ ਕਰਦਾ ਨਾ, ਮੁੱਖ ਮੰਤਰੀ ਸਾਹਿਬ ਦੇ ਬਰਾਬਰ ਹੀ ਆ ਕੇ ਬਹਿੰਦਾ ਨਾ, ਤਾਂ ਯਾਰ ਉਹ ਗੱਲਾਂ ਕਰਨ ਨਾਲ ਕੁਝ ਨਹੀਂ ਬਣਦਾ। ਦੇਖੋ ਐਵੇਂ ਨਹੀਂ, ਗਰਾਊਂਡ ਤੇ ਕਰਕੇ ਦਿਖਾਓ, ਰੀਅਲਟੀ ਦਿਖਾਓ ਕੀ ਹੈ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਬੀਤੇ ਦਿਨੀ ਮੁੱਖ ਮੰਤਰੀ ਆਪਣੇ ਹਲਕੇ ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ 2 ਦਿਨਾਂ ਦੌਰੇ ਤੇ ਜਾਂਦੇ ਨੇ, ਤਾਂ ਉਸ ਦੌਰਾਨ ਇੱਕ ਵੀਡੀਓ ਵਾਇਰਲ ਹੁੰਦੀ ਆ ਧੂਰੀ ਦੇ ਵਿੱਚ ਕਾਂਗਰਸੀ ਆਗੂ hardeep singh sarpanch ਨੇ ਜਿਹੜੇ ਦੌਲਤਪੁਰ ਤੋਂ, hardeep sarpanch ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਜਾਂਦਾ। ਜਦੋਂ ਤੱਕ ਮੁੱਖ ਮੰਤਰੀ ਧੂਰੀ ਹਲਕੇ ਦੇ ਵਿੱਚ ਰਹਿੰਦੇ ਨੇ 2 ਦਿਨ, ਦੋਨੋਂ ਦਿਨ ਹਰਦੀਪ ਨੂੰ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ। ਕਿ ਆਖਰ ਹਰਦੀਪ ਤੋਂ ਕੀ ਪ੍ਰੋਬਲਮ ਸੀ? ਉਸ ਏਰੀਏ ਦੇ ਵਿੱਚ ਹਰਦੀਪ ਤੋਂ ਇਲਾਵਾ ਕਿਸੇ ਵੀ ਹੋਰ ਆਗੂ ਨੂੰ ਪੁਲਿਸ ਦੇ ਵੱਲੋਂ ਡਿਟੇਨ ਨਹੀਂ ਕੀਤਾ ਗਿਆ। ਕਿ ਹਰਦੀਪ ਕੀ ਥ੍ਰੈਟ ਸੀ ਮੁੱਖ ਮੰਤਰੀ ਦੇ ਲਈ? ਐਡਾ ਕੀ ਚੈਲੰਜ ਸੀ ਹਰਦੀਪ ਮੁੱਖ ਮੰਤਰੀ ਦੇ ਲਈ ਤਾਂ ਜੋ ਹਰਦੀਪ ਨੂੰ ਡਿਟੇਨ ਕਰਨਾ ਪੈ ਗਿਆ? ਹਰਦੀਪ ਮੇਰੇ ਨਾਲ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਹਰਦੀਪ, ਸਵਾਗਤ ਹੈ ਬਾਈ akhar
Thank you by, thank you so much by, thank you.
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਿ ਮੁੱਖ ਮੰਤਰੀ ਦੇ ਲਈ ਹਰਦੀਪ ਕੀ ਥ੍ਰੈਟ ਹੋ ਗਿਆ ਤੇ ਹਰਦੀਪ ਨੂੰ ਦੋਨੋਂ ਦਿਨ ਹਿਰਾਸਤ ਦੇ ਵਿੱਚ ਲਿਆਂਦਾ। ਤੁਹਾਡੀ ਇੱਕ ਵੀਡੀਓ ਵਾਇਰਲ ਹੁੰਦੀ ਆ ਕਾਰ ਵਾਲੀ, ਉਹ ਅਸਲ 'ਚ ਕਿਉਂ, ਕੀ ਕੀ ਬਣਿਆ ਸੀ ਸਾਰਾ ਉਹ?
ਬਾਈ ਜੀ ਗੱਲ ਇਹ ਹੈ, ਮੁੱਖ ਮੰਤਰੀ ਲਈ ਹਰਦੀਪ ਥ੍ਰੈਟ ਨਹੀਂ ਹੈਗਾ ਜੀ। ਹਰਦੀਪ ਇੱਕ ਆਮ ਘਰ ਦਾ ਮੁੰਡਾ ਹੈ। ਮੁੱਖ ਮੰਤਰੀ ਉਸ ਚੀਜ਼ ਨੂੰ ਸ਼ਾਇਦ ਸਮਝਦੇ ਨੇ ਵੀ ਆਮ ਘਰ ਦੇ ਮੁੰਡੇ ਇੱਕ ਤੋਪ ਹੁੰਦੇ ਨੇ। ਮੈਂ ਲੋਕਾਂ ਦੇ ਵਿੱਚ ਜਾਨਾ, ਲੋਕਾਂ ਦੇ ਗਰਾਊਂਡ ਤੋਂ ਜਿਹੜੀਆਂ ਮੁਸ਼ਕਲਾਂ ਨੇ ਜੀ ਉਹ ਮੈਨੂੰ ਪਤਾ ਨੇ। ਸ਼ਾਇਦ ਸੀਐਮ ਸਾਹਿਬ ਤਾਂ ਜਹਾਜ਼ਾਂ 'ਚ ਗੇੜੇ ਦਿੰਦੇ ਆ, ਉਹਨਾਂ ਨੂੰ ਉਹ ਮੁਸ਼ਕਲਾਂ ਨਹੀਂ ਪਤਾ। ਤਾਂ ਮੈਂ ਉਹ ਮੁਸ਼ਕਲਾਂ ਲੈ ਕੇ ਜਾ ਰਿਹਾ ਸੀ ਵੀ ਸੀਐਮ ਸਾਹਿਬ ਇਹ ਹੱਲ ਕਰੋ, ਅੱਜ ਤੁਸੀਂ 3 ਸਾਲ ਬਾਅਦ ਸਾਡੇ ਧੂਰੀ ਸ਼ਹਿਰ ਆਏ ਹੋ। ਸਾਨੂੰ ਮੌਕਾ ਮਿਲਿਆ ਸੀ ਜੀ ਉਹਨਾਂ ਦੇ ਦਰਸ਼ਨ ਕਰਨ ਦਾ, ਉਹਨਾਂ ਨਾਲ ਉਹ ਮੁਸ਼ਕਲਾਂ ਦਾ ਹੱਲ ਕਰਨ ਲਈ ਉਹਨਾਂ ਨੂੰ ਮਿਲਣ ਦਾ। ਤਾਂ ਪਰ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਗਲਤ ਗੱਲ ਜੱਚ ਗਈ ਆ, ਜਿਹਦੇ ਕਰਕੇ ਉਹਨਾਂ ਨੇ ਮੈਨੂੰ ਹਿਰਾਸਤ ਦੇ ਵਿੱਚ ਲਿਆ, ਵੀ ਮੈਨੂੰ ਉੱਥੇ ਤੱਕ ਪਹੁੰਚਣ ਹੀ ਨਹੀਂ ਦਿੱਤਾ। ਪਰ ਮੈਂ ਤਾਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਾਉਣ ਲਈ ਮਿਲਣਾ ਚਾਹੁੰਦਾ ਸੀ, ਔਰ ਇੱਕ ਮੈਂ ਚਾਹੁੰਦਾ ਸੀਗਾ ਵੀ ਵਾਕਈ ਮੇਰੀ ਦਿਲੋਂ ਸੀਗਾ ਵੀ ਮੈਂ ਉਹਨਾਂ ਨੂੰ ਇੱਕ ਬੁੱਕਾ ਦੇ ਕੇ ਉਹਨਾਂ ਨੂੰ welcome ਕਵਾਂ ਕਿ ਤੁਸੀਂ 3 ਸਾਲ ਬਾਅਦ ਆਏ। ਥੋੜੇ ਦਿਨ ਪਹਿਲਾਂ ਬਾਈ ਜੀ ਮੈਂ ਇੱਕ ਇੰਟਰਵਿਊ ਦਿੱਤੀ ਸੀਗੀ, ਉਹ ਇੰਟਰਵਿਊ ਦੇ ਵਿੱਚ ਕੁਦਰਤੀ ਉਹ ਜ਼ਿਕਰ ਹੋਇਆ ਕਿ 3 ਸਾਲ ਤੋਂ ਮੁੱਖ ਮੰਤਰੀ ਸਾਹਿਬ ਧੂਰੀ ਸ਼ਹਿਰ 'ਚ ਨਹੀਂ ਆਏ, ਠੀਕ ਹੈ। ਤਾਂ ਮੈਨੂੰ ਤਾਂ ਆਪਦੇ ਆਪ ਨੂੰ ਲੱਗਿਆ ਕਿ ਮੇਰੇ ਲਈ ਇਹ ਇੱਕ ਗੋਡ ਗਿਫਟ ਹੈ ਕਿ ਮੇਰੀ ਇੰਟਰਵਿਊ ਤੋਂ ਬਾਅਦ ਕੁਦਰਤੀ ਉਹ ਮੁੱਖ ਮੰਤਰੀ ਜੀ 4 ਦਿਨਾਂ ਬਾਅਦ ਧੂਰੀ 'ਚ ਆ ਰਹੇ ਨੇ, ਤਾਂ ਮੈਨੂੰ ਮਿਲਣਾ ਚਾਹੀਦਾ। ਨਾਲੇ ਇਹ ਸਮਾਂ ਟਾਈਮ ਵੀ ਦੇਖੋ ਸਰਕਾਰ ਕੋਲੇ ਥੋੜਾ ਰਹਿ ਗਿਆ, ਤਾਂ ਇਹ ਸਮਾਂ ਹੈ ਵੀ ਮੈਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਵਾ ਸਕਾਂ। ਇਸੇ ਕਰਕੇ ਮੈਂ ਤਾਂ ਇਹ ਸੋਚਿਆ ਸੀਗਾ ਜੀ। ਬਾਕੀ ਹੁਣ ਇਹ ਤਾਂ ਉਹੀ ਜਵਾਬ ਦੇ ਸਕਦੇ ਨੇ ਵੀ ਉਹਨਾਂ ਨੂੰ ਕੀ ਲੱਗਿਆ।
ਅੱਛਾ, ਮੈਂ ਹਰਦੀਪ, ਗੱਲ ਇਹ ਆ ਕਿ ਤੁਹਾਡਾ ਕੋਈ ਵਿਰੋਧ ਕਰਨ ਦਾ, ਕੋਈ ਕਾਲੇ ਝੰਡੇ ਦਿਖਾਉਣ ਦਾ, ਕੁਝ ਹੋਰ ਕਿਸੇ ਤਰੀਕੇ ਦਾ ਕੋਈ ਪਲਾਨ ਤਾਂ ਨਹੀਂ ਸੀ? ਕਿਉਂਕਿ ਧੂਰੀ ਦੇ ਵਿੱਚ ਬੀਜੇਪੀ ਦੇ ਵੀ ਲੀਡਰ ਨੇ, ਅਕਾਲੀ ਦਲ ਦੇ ਵੀ ਲੀਡਰ ਨੇ, ਕਾਂਗਰਸ ਦੇ ਵੀ ਤੁਹਾਡੇ ਤੋਂ ਇਲਾਵਾ ਹੋਰ ਲੀਡਰ ਨੇ, ਗੋਲਡੀ ਵੀ ਨੇ, ਹੋਰ ਕਿਸੇ ਨੂੰ ਡਿਟੇਨ ਨਹੀਂ ਕੀਤਾ ਗਿਆ, ਕਿਸੇ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ, ਸਿਰਫ ਤੁਹਾਨੂੰ ਹੀ ਕਿਉਂ ਲਿਆ ਗਿਆ, ਦੂਜਿਆਂ ਨੂੰ ਕਿਉਂ ਨਹੀਂ ਲਿਆ ਗਿਆ?
ਬਈ ਜੀ ਗੱਲ ਇਹ ਹੈ, ਦੇਖੋ ਕੋਈ ਮੈਂ ਕਾਲੇ ਝੰਡੇ ਨਹੀਂ ਦਿਖਾਉਣੇ ਤੇ ਕੋਈ ਮੈਂ ਤਖਤੀਆਂ ਪਾ ਕੇ ਨਹੀਂ ਜਾਣਾ ਸੀ। ਹਾਂ, ਜਾਣਾ ਸੀ ਆਪਦੇ 20-50 ਦੋਸਤਾਂ ਨਾਲ ਜ਼ਰੂਰ ਜਾਣਾ ਸੀ, ਜਾਣਾ welcome ਕਰਨ ਸੀਗਾ ਤੇ ਆਪਦੀਆਂ ਮੁਸ਼ਕਲਾਂ ਲੈ ਕੇ ਜਾਣਾ ਸੀ। ਜਿਹੜੀ ਹੋਰ ਕਿਸੇ ਦੇ ਵਿਰੋਧ ਕਰਨ ਵਾਲੀ ਗੱਲ ਹੈ ਬਾਈ ਜੀ, ਜਿਹੜੇ ਲੱਤਾਂ ਹੇਠ ਦੀ ਨਿਗਾਹ ਤੇ ਯਾਰ, ਉਹ ਵਿਰੋਧ ਕਿਵੇਂ ਕਰ ਸਕਦੇ ਨੇ? ਨਹੀਂ ਕਰ ਸਕਦੇ ਨਾ। ਹਜੇ ਤੱਕ ਵਾਹਿਗੁਰੂ ਦੀ ਮਿਹਰ ਹੈ, ਲੋਕਾਂ 'ਚ ਜਾਂਦੇ ਹਾਂ, ਲੋਕ ਦੱਸਦੇ ਨੇ ਉਹ ਤਕਲੀਫਾਂ ਨੂੰ ਵੀ ਸਾਡੀਆਂ ਤਕਲੀਫਾਂ ਨੇ, ਲਗਾਤਾਰ ਉਹਨਾਂ 'ਚ ਵਿਚਰਦੇ ਹਾਂ, ਤਾਂ ਫਿਰ ਉਹ ਚੀਜ਼ ਨੂੰ ਲੈ ਕੇ ਜਾ ਰਹੇ ਸੀਗੇ ਜੀ।
ਤੁਹਾਡੀਆਂ ਕਿਹੜੀਆਂ ਮੁਸ਼ਕਲਾਂ ਸੀ? ਤੁਸੀਂ ਕਿਹਾ ਕਿ ਮੈਂ ਮੁਸ਼ਕਲਾਂ ਲੈ ਕੇ ਚੱਲਿਆ ਸੀ, ਤੁਹਾਡੀਆਂ ਕਿਹੜੀਆਂ ਮੁਸ਼ਕਲਾਂ ਸੀ ਜਿਹੜੀਆਂ ਤੁਸੀਂ ਸ਼ਹਿਰ ਵਾਸੀ ਦੱਸਣੀ? ਹਾਲਾਂਕਿ ਜਦੋਂ ਮੁੱਖ ਮੰਤਰੀ ਦਾ ਸੋਸ਼ਲ ਮੀਡੀਆ ਦੇਖਦੇ ਆ, ਆਮ ਆਦਮੀ ਪਾਰਟੀ ਦਾ ਸੋਸ਼ਲ ਮੀਡੀਆ ਦੇਖਦੇ ਆ, ਉਦੋਂ ਤਾਂ ਐਂ ਲੱਗਦਾ ਕਿ ਧੂਰੀ ਦੇ ਵਿੱਚ ਪ੍ਰੋਬਲਮ ਹੀ ਕੋਈ ਨਹੀਂ। ਉਹ ਤਾਂ ਕਹਿੰਦੇ ਮੈਂ ਗੱਫੇ ਵੰਡੇ ਆ ਧੂਰੀ ਦੇ ਵਿੱਚ, ਉਹ ਤੁਹਾਡੇ ਇੱਕ ਮੁੱਖ ਮੰਤਰੀ ਦਾ ਜਿਹੜਾ ਲੋਕਾਂ ਦਾ ਸਹਾਇਤਾ ਕੇਂਦਰ ਉਹ ਵੀ ਖੋਲ੍ਹਿਆ, ਹਰ ਮਸਲੇ ਤੇ।
ਬਾਈ ਜੀ ਦੇਖੋ ਗੱਲ ਇਹ ਹੈ, ਮੁਸ਼ਕਲਾਂ ਚੰਡੀਗੜ੍ਹ ਬਹਿ ਕੇ ਨਹੀਂ ਹੱਲ ਹੁੰਦੀਆਂ। ਪਹਿਲੀ ਗੱਲ ਤਾਂ ਇਹੀ ਹੈ ਵੀ ਸ਼ਹਿਰ ਦੇ ਵਿੱਚ 3 ਸਾਲ ਬਾਅਦ ਐਂਟਰੀ ਹੋਈ ਹੈ ਨਾ, ਤੁਸੀਂ ਉੱਥੋਂ ਹੀ ਦੇਖ ਲਓ, ਜਦੋਂ ਐਂਟਰੀ ਉਹ ਆਪਣੀ 3 ਸਾਲ ਬਾਅਦ ਹੋਈ ਹੈ ਤਾਂ ਆਪਾਂ ਮੁਸ਼ਕਲਾਂ ਕਿੱਥੋਂ ਹੱਲ ਕਰਾਤੀਆਂ, ਕਿਵੇਂ ਕਰਾਤੀਆਂ? ਬੜੀਆਂ ਵੱਡੀਆਂ ਮੁਸ਼ਕਲਾਂ ਨੇ ਜੀ। ਧੂਰੀ ਦੇ ਵਿੱਚ ਓਵਰ ਬ੍ਰਿਜ ਦੀ ਬਹੁਤ ਵੱਡੀ ਮੁਸ਼ਕਲ ਹੈ, ਮਿੱਲ ਦੀ ਬਹੁਤ, ਖੰਡ ਮਿੱਲ ਦੀ ਬਹੁਤ ਵੱਡੀ ਮੁਸ਼ਕਲ ਹੈ ਜੀ। ਕੋਈ ਸਟੇਡੀਅਮ ਨਹੀਂ, ਕੋਈ ਪਾਰਕ ਨਹੀਂ, ਕੋਈ ਮੈਡੀਕਲ ਸਕੂਲ ਕਾਲਜ ਨਹੀਂ ਹੈਗਾ ਚੰਗਾ ਜੀ, ਕੋਈ ਬਾਈਪਾਸ ਨਹੀਂ ਕੋਈ ਨਿਕਲ ਰਿਹਾ, ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ। ਸੂਆ ਕਵਰ ਕੀਤਾ ਸੀਗਾ, ਉਹਨੂੰ ਅੱਗੇ ਪਾਰਕ 'ਚ ਕਨਵਰਟ ਕਰ ਲੈਣ, ਕੋਈ ਉੱਥੇ ਬਾਜ਼ਾਰ ਦੀਆਂ ਜਿਹੜੀਆਂ ਰੇਹੜੀਆਂ ਨੇ ਜਾਂ ਟ੍ਰੈਫਿਕ ਦਾ ਕੋਈ ਉਹ ਕਰ ਲੈਣ, ਉੱਥੇ ਕਾਰ ਪਾਰਕਿੰਗ ਬਣਾ ਦੇਣ, ਕੁਛ ਤਾਂ ਕਰ ਦੇਣ। ਬਹੁਤ ਕੁਛ ਹੈ ਬਈ ਜੀ ਹੋਣ ਵਾਲਾ, ਇਹ ਤਾਂ ਨਹੀਂ ਹੈਗਾ ਵੀ ਗੱਲਾਂ ਨਾਲ ਹੱਲ ਹੋਗਾ। ਗੱਲਾਂ ਮੈਨੂੰ ਤਾਂ ਤੁਸੀਂ ਵੀ ਯਾਰ ਆਪਾਂ ਕੋਈ ਜ਼ਿਆਦਾ ਦੂਰ ਨਹੀਂ ਬੈਠੇ, ਤੁਸੀਂ ਜਾ ਸਕਦੇ ਹੋ ਧੂਰੀ ਗਰਾਊਂਡ ਤੇ ਰਿਪੋਰਟ ਲੈ ਸਕਦੇ ਹੋ ਵੀ ਧੂਰੀ 'ਚ ਕੀ ਹੋਇਆ। ਹਾਂ, ਇਹ ਗੱਲਾਂ ਦੇਖੋ ਸਾਰੀਆਂ ਫੋਕੀਆਂ ਨੇ ਜੀ, ਗਰਾਊਂਡ ਦੀ ਰਿਐਲਿਟੀ ਤਾਂ ਕੁਝ ਹੋਰ ਹੀ ਹੈ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਇੱਕ ਮੈਂ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ, ਉਹਦੇ ਵਿੱਚ 51 ਕੰਮ ਨੇ ਜਿਹੜੇ ਲੋਕਾਂ ਦੇ ਕਹਿੰਦੇ ਹੋਇਆ ਕਰਨਗੇ, ਉਹ ਇੱਕ ਇੱਕ ਦਫ਼ਤਰ ਦੇ ਵਿੱਚ।
ਬਈ ਜੀ ਉਹ ਨਾ ਸ਼ਾਇਦ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਬੇਵਕੂਫ ਬਣਾਇਆ ਜਾ ਰਿਹਾ ਹੈ। ਦੇਖੋ ਮੰਨ ਲਓ ਕਿਸੇ ਨੇ ਉਹਦੇ ਇਹਨਾਂ ਦੇ ਜਿਹੜਾ ਮੁੱਖ ਮੰਤਰੀ ਦਾ ਸਹਾਇਤਾ ਕੇਂਦਰ ਹੈ ਜੀ, ਪਹਿਲਾਂ ਤਾਂ ਆਪਾਂ ਉੱਥੇ ਜਾਵਾਂਗੇ, ਠੀਕ ਹੈ ਜੀ, ਉੱਥੇ ਜਾ ਕੇ ਉਹਨਾਂ ਕੋਲੋਂ ਆਪਾਂ ਫਾਰਮ ਭਰਾਂਗੇ। ਉਹ ਫਾਰਮ ਭਰਨ ਤੋਂ ਬਾਅਦ ਜੀ ਇਹਨਾਂ ਦਾ ਇੱਕ ਬੰਦਾ ਜਿਹੜਾ ਉਹਨੂੰ ਸਟੈਂਪ ਲਾ ਕੇ ਟੈਸਟਡ ਕਰੂਗਾ। ਤਾਂ ਉਹ ਫਾਰਮ ਲੈ ਕੇ ਆਪਾਂ ਨੂੰ ਜਾਣਾ ਫੇਰ, ਜੇ ਸਾਂਝ ਕੇਂਦਰ ਦਾ ਕੰਮ ਹੈ ਸਾਂਝ ਕੇਂਦਰ 'ਚ ਪਊਗਾ, CDPO ਦਫ਼ਤਰ ਦਾ ਉੱਥੇ ਜਾਣਾ ਪਊਗਾ, ਸੰਬੰਧਿਤ ਮਹਿਕਮੇ 'ਚ ਉੱਥੇ ਜਾਣਾ ਪਊਗਾ ਜੀ। ਤਾਂ ਫਿਰ ਉਹਦੇ ਨਾਲ ਤਾਂ ਜ਼ਿਆਦਾ ਕੰਮ ਵਧਿਆ ਜੀ, ਘਟਿਆ ਨਹੀਂ ਹੈਗਾ, ਗੇੜੇ ਜ਼ਿਆਦਾ ਵਧੇ ਨੇ। ਉੱਥੇ ਤੁਸੀਂ ਅਪਲਾਈ ਕਰਕੇ ਜਦੋਂ ਆਉਨੇ ਹੋ ਵਾਪਸ, ਤੁਹਾਡਾ ਕੰਮ ਹੋ ਜਾਂਦਾ, ਹੋਣ ਤੋਂ ਬਾਅਦ ਫੇਰ ਮੁੱਖ ਮੰਤਰੀ ਵਾਲੇ ਸੇਵਾ ਕੇਂਦਰ ਚ ਆਊਗਾ ਜੀ, ਫੇਰ ਉੱਥੋਂ ਜਾ ਕੇ ਲੈਣਾ ਪਊ। ਉਹ ਤਾਂ ਡਾਇਰੈਕਟ ਹੀ ਪਹਿਲਾਂ ਲੋਕ ਉੱਥੇ ਜਾਣ ਜੀ, ਆਪਦਾ ਕੰਮ ਅੱਗੇ ਰੂਟੀਨ ਚ ਕਰਾ ਰਹੇ ਨੇ। ਤੁਸੀਂ ਉਹਨਾਂ ਨੂੰ ਵੀ ਇੰਨਾ ਸਖਤ ਕਰ ਦਿਓ ਕਿ ਉੱਥੇ ਕੋਈ ਦਿੱਕਤ ਹੀ ਨਾ ਆਵੇ।
ਸਰਪੰਚ, ਤੁਸੀਂ ਕਹਿੰਦੇ ਹੋ ਕਿ ਮੁੱਖ ਮੰਤਰੀ 3 ਸਾਲ ਬਾਅਦ ਗਏ ਸੀ। ਚਲੋ ਉਹ ਕਹਿੰਦੇ ਮੈਂ ਤਾਂ ਹੁਣ, ਪਹਿਲਾਂ ਤਾਂ ਮੇਰੇ ਕੋਲ 600 ਪਿੰਡ ਸੀ, ਹੁਣ ਤਾਂ 12-13 ਹਜ਼ਾਰ ਪਿੰਡ ਆ ਪੂਰੇ ਪੰਜਾਬ ਦਾ, ਹੁਣ ਮੈਂ ਉਹਨਾਂ ਸਮਾਂ ਨਹੀਂ ਕੱਢ ਸਕਦਾ। ਪਹਿਲਾਂ ਕਹਿੰਦੇ ਮੈਂ MP ਸੀ, ਹੁਣ ਮੁੱਖ ਮੰਤਰੀ ਆ, ਇਹ ਉਹਨਾਂ ਦਾ ਤਰਕ ਆ। ਪਰ ਕੀ ਜਾਣਾ ਉੱਥੇ ਅਲੱਗ ਗੱਲ ਆ, ਕੰਮ ਇੱਥੋਂ ਬਹਿ ਕੇ ਵੀ ਹੋ ਸਕਦੇ ਨੇ, ਡਾਇਰੈਕਸ਼ਨ ਨਾਲ ਵੀ ਹੋ ਸਕਦੇ ਨੇ, ਦਿਸ਼ਾ ਨਿਰਦੇਸ਼ ਹੇਠ ਹੋ ਸਕਦੇ ਨੇ। ਪਰ 3 ਸਾਲ ਦੇ ਵਿੱਚ ਮੁੱਖ ਮੰਤਰੀ ਦਾ ਹਲਕਾ ਹੋਣ ਦੇ ਬਾਵਜੂਦ ਧੂਰੀ ਨੂੰ ਐਸਾ ਕੁਝ ਮਿਲਿਆ ਜਿਹੜਾ ਪੂਰੇ ਪੰਜਾਬ ਤੋਂ ਕੁਝ ਵੱਖਰਾ ਹੋਵੇ, ਕੋਈ ਨਿਵੇਕਲਾ ਹੋਵੇ?
ਹਾਂ ਬਈ ਮਿਲਿਆ। ਧੂਰੀ ਦੀ ਜਿਹੜੀ ਖੰਡ ਮਿੱਲ ਤੀ ਉਹ ਬੰਦ ਹੋ ਗਈ। ਇੱਕੋ ਹੀ ਸਾਡੇ ਕੋਲੇ ਉਦਯੋਗ ਸੀਗਾ, ਉਹ ਵੀ ਬੰਦ ਹੋ ਗਿਆ ਜੀ। ਹੋਰ ਕੁਝ ਨਹੀਂ ਮਿਲਿਆ, ਕੋਈ ਪ੍ਰੋਜੈਕਟ ਨਹੀਂ ਮਿਲਿਆ। ਔਰ ਰਹੀ ਗੱਲ ਤੁਸੀਂ ਕਹਿੰਦੇ ਹੋ ਵੀ ਇੰਨਾ ਵੱਡਾ ਏਰੀਆ ਵੱਧ ਗਿਆ, ਉਹਨਾਂ ਕੋਲੇ ਹਲਕਾ ਵੱਧ ਗਿਆ, ਜਾਣਾ ਆਉਣਾ। ਮੁੱਖ ਮੰਤਰੀ ਸਾਹਿਬ ਨਾ ਚੰਨੀ ਸਾਹਿਬ ਤੇ ਇੱਕ ਤੰਜ ਕੱਸਦੇ ਹੁੰਦੇ ਸੀਗੇ ਜਦੋਂ ਹੈਲੀਕਾਪਟਰ 'ਚ ਜਾਂਦੇ ਹੁੰਦੇ ਸੀ। ਹੁਣ ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਲਈ ਜਾਣਾ ਆਉਣਾ ਕਿੰਨਾ ਕੁ ਔਖਾ। ਚੰਡੀਗੜ੍ਹ ਤੋਂ ਸੰਗਰੂਰ ਗਏ ਹੈਲੀਕਾਪਟਰ ਤੇ, ਸੰਗਰੂਰ ਤੋਂ ਧੂਰੀ ਗਏ ਹੈਲੀਕਾਪਟਰ ਤੇ, ਧੂਰੀ ਤੋਂ ਘਨੌਰ ਗਏ ਹੈਲੀਕਾਪਟਰ ਤੇ। ਸਾਰਾ ਇਹ 5-5 10-10 ਕਿਲੋਮੀਟਰ ਦਾ ਏਰੀਆ ਜੀ, ਜਿਹੜਾ 10 ਮਿੰਟ 'ਚ ਕਾਰ 'ਚ ਕਵਰ ਹੁੰਦਾ। ਉੱਥੋਂ ਧੂਰੀ ਆਏ ਜੀ ਹੈਲੀਕਾਪਟਰ ਤੇ, ਭੁੱਲਰਹੇੜੀ ਪਿੰਡ ਗਏ ਹੈਲੀਕਾਪਟਰ ਤੇ, ਸੰਗਰੂਰ ਆਏ ਹੈਲੀਕਾਪਟਰ ਤੇ, ਉੱਥੋਂ ਸੈਫਰਨ ਗਏ ਹੈਲੀਕਾਪਟਰ ਤੇ। ਉਹ ਤਾਂ ਸਾਈਕਲ ਨੂੰ ਵੀ ਭੈੜੀ ਚੀਜ਼ ਬਣਾਈ ਫਿਰਦੇ ਨੇ। ਕੋਈ ਜਿਵੇਂ ਐ ਨਹੀਂ ਹੁੰਦਾ ਕੋਈ ਰੇੜਾ ਵੀ ਜਿਹਦਾ ਜੀ ਕਰਦਾ ਉਹੀ ਖਿੱਚ ਕੇ ਲੈ ਜਾਓ। ਸਰਕਾਰੀ ਪੈਸੇ ਦੀ ਦੁਰਵਰਤੋਂ ਤਾਂ ਫਿਰ CM ਸਾਹਿਬ ਕਰ ਰਹੇ ਨੇ, ਠੀਕ ਹੈ। ਔਰ ਕੰਮ ਕਰਨਾ ਫਿਰ ਜੇ ਹਜੇ ਵੀ ਔਖਾ ਲੱਗਦਾ, ਫਿਰ ਤਾਂ ਬੜੀਆਂ ਵੱਡੀਆਂ ਗੱਲਾਂ ਨੇ ਜੀ। ਫਿਰ ਤਾਂ ਆਮ ਘਰਾਂ ਦੇ ਮੁੰਡੇ ਇਹ ਤੋਂ ਵੱਧ ਹੋਰ ਕੀ ਕਹਿ ਸਕਦੇ ਆ ਵੀ ਉਹਨਾਂ ਨੂੰ ਜਹਾਜ਼ਾਂ 'ਚ ਵੀ ਔਖਾ ਲੱਗਦਾ।
ਮੈਂ ਹਰਦੀਪ ਇੱਥੇ ਹੀ ਆਉਣ ਲੱਗਿਆ ਸੀ। ਜਦੋਂ ਤੁਸੀਂ ਕੋਈ ਵੀ ਗੱਲਬਾਤ ਕਰਦੇ ਹੋ ਕਿ ਉਹ ਗੱਡੀਆਂ ਦਾ ਉਹਨਾਂ ਕੋਲ ਕਾਫਲਾ, ਉਹਨਾਂ ਕੋਲ ਸਿਕਿਉਰਿਟੀ ਆ, ਜਾਂ ਜਦੋਂ ਤੁਸੀਂ ਹੈਲੀਕਾਪਟਰ ਦੀ ਗੱਲ ਕਰਦੇ ਹੋ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਦੇਖੋ, ਕਹਿੰਦੇ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਆਮ ਘਰ ਦਾ ਮੁੰਡਾ। ਉਹ ਇਹ ਕਹਿੰਦੇ ਨੇ ਆਮ ਘਰ ਦਾ ਮੁੰਡਾ ਕਹਿੰਦੇ ਜਰਿਆ ਨਹੀਂ ਜਾਂਦਾ, ਹੁਣ ਕਹਿੰਦੇ ਮੈਂ ਕਿਤੇ ਨਹੀਂ ਜਾਂਦਾ 25 ਸਾਲ।
ਕਿਆ ਬਾਤ ਹੈ ਜੀ। ਆਮ ਘਰ ਦਾ ਮੁੰਡਾ ਮੈਂ ਹੁਣੀ ਦੱਸ ਕੇ ਹਟਿਆ ਹੈਲੀਕਾਪਟਰਾਂ 'ਚ ਘੁੰਮਦਾ ਜੀ। ਕਿਹੜਾ ਆਮ ਘਰ ਦਾ ਮੁੰਡਾ ਘੁੰਮ ਲੈਂਦਾ? ਆਮ ਘਰ ਦੇ ਮੁੰਡਿਆਂ ਨੂੰ ਤਾਂ ਮਿਲਣ ਵੀ ਨਹੀਂ ਦਿੱਤਾ ਜਾਂਦਾ ਉਹਨਾਂ ਨੂੰ। ਅਸੀਂ ਮਿਲਣਾ ਹੀ ਚਾਹੁੰਦੇ ਸੀ, ਅਸੀਂ ਵੀ ਚਾਹੁੰਦੇ ਸੀ ਵੀ ਸਾਡਾ CM ਹੈ, ਅਸੀਂ ਕੋਲੇ ਨੇੜਿਓਂ ਹੋ ਕੇ ਦੇਖ ਲਈਏ, ਉਹਨਾਂ ਨਾਲ ਦੋ ਗੱਲਾਂ ਕਰ ਲਈਏ। ਸਾਨੂੰ ਤਾਂ ਮਿਲਣ ਵੀ ਨਹੀਂ ਦਿੱਤਾ ਜਾਂਦਾ। ਇੱਕ ਵਾਰ ਨਾ ਜੀ ਮੁੱਖ ਮੰਤਰੀ ਸਾਹਿਬ ਢੀਂਡਸਿਆਂ ਨੂੰ ਕਹਿੰਦੇ ਹੁੰਦੇ ਸੀਗੇ ਵੀ ਢੀਂਡਸਾ ਸਾਹਿਬ ਬਿਨਾਂ ਸਿਕਿਉਰਿਟੀ ਤੋਂ ਬੱਸ ਸਟੈਂਡ ਜਾ ਕੇ ਦੇਖ ਲੈਣਾ। ਮੈਂ ਇਹ ਕਹਿਣਾ ਵੀ ਮੁੱਖ ਮੰਤਰੀ ਜੀ, ਤੁਸੀਂ ਸਿਕਿਉਰਿਟੀ ਨਾਲ ਇੱਕ ਵਾਰ ਲੋਕਾਂ ਨੂੰ ਖੁੱਲ੍ਹ ਕੇ ਮਿਲ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਫਰਕ ਹੈ। ਆਮ ਘਰ ਦੇ ਮੁੰਡੇ ਕਹਿਣ ਤੇ ਕਰਨੀ 'ਚ ਬੜਾ ਫਰਕ ਹੁੰਦਾ ਬਾਈ ਜੀ।
ਉਹਨਾਂ ਦੇ ਨਾਲ ਹੁਣ ਜਿਵੇਂ ਕਹਿੰਦੇ ਵੀ ਮਸਲੇ ਨੇ ਸਾਰੇ, ਹੁਣ ਮਸਲੇ ਸਾਰੇ ਐਡਰੈਸ ਕਰਦੇ ਨੇ। ਉਹ ਮੈਂ ਭੁੱਲਰਹੇੜੀ ਪਿੰਡ ਦਾ ਭਾਸ਼ਣ ਸੁਣ ਰਿਹਾ ਸੀ, ਉਹ ਨਸ਼ੇ ਤੇ ਕਹਿੰਦੇ ਸੀ ਇੱਕ ਪਲਾਨ ਬਣਾਇਆ, 3 ਸਾਲ ਦੇ ਵਿੱਚ ਸਾਨੂੰ ਪਤਾ ਲੱਗਿਆ ਪਲਾਨ ਬਣਾਇਆ, ਕਹਿੰਦੇ ਹੁਣ ਨਸ਼ਾ ਜਮੀ ਖਤਮ ਕਰ ਦਾਂਗੇ ਪਰ ਸਾਨੂੰ ਲੋਕ ਸਹਿਯੋਗ ਕਰਨ। ਉਹ ਮਸਲਿਆਂ ਤੇ ਤਾਂ ਸਾਰਿਆਂ ਤੇ ਕੰਮ ਕਰ ਹੀ ਰਹੇ ਨੇ।
ਬਾਈ ਜੀ, ਤੁਸੀਂ ਖੁਦ ਇਹ ਕਿਹਾ ਨਾ ਵੀ ਉਹਨਾਂ ਨੇ ਕਿਹਾ ਵੀ 3 ਸਾਲ 'ਚ ਇੱਕ ਪਲਾਨ ਬਣਾਇਆ, ਇਹੋ ਜਿਹਾ ਕਿਹੜਾ ਪਲਾਨ ਸੀ ਜਿਹੜਾ ਸਰਕਾਰ 3 ਸਾਲ ਲਾਗੇ ਬਣਾਉਂਦਿਆਂ ਨੂੰ? ਔਰ ਲੋਕਾਂ ਨੂੰ ਕਹਿ ਰਹੇ ਨੇ ਸਹਿਯੋਗ ਕਰੋ। ਜਦੋਂ ਬਾਈ ਜੀ ਲੋਕ ਤਾਂ ਪਹਿਲਾਂ ਤੋਂ ਹੀ ਸਹਿਯੋਗ ਕਰਦੇ ਨੇ, ਪਹਿਲਾਂ ਹੀ ਨਹੀਂ ਲੋਕ ਤਾਂ ਨਸ਼ੇ ਵਾਲਿਆਂ ਦੀਆਂ ਜ਼ਮਾਨਤਾਂ ਕਰ ਰਹੇ, ਪਿੰਡੋਂ ਪਿੰਡੀ ਉਹ ਤਾਂ ਪਹਿਲਾਂ ਹੀ ਕੈਂਪ ਲਾ ਰਹੇ ਨੇ, ਪਹਿਲਾਂ ਹੀ ਉਹਨਾਂ ਨੇ ਤਾਂ ਪਹਿਰੇ ਲਾਤੇ ਸੀ, ਪਰ ਉਦੋਂ ਆਪਾਂ ਉਹਨਾਂ ਤੇ ਪਰਚੇ ਦਿੰਦੇ ਸੀ। ਜਦੋਂ ਲੋਕ ਇਹ ਚੀਜ਼ ਤੇ ਪਹਿਲਾਂ ਕੰਮ ਕਰਦੇ ਸੀ ਨਾ, ਉਦੋਂ ਆਪਾਂ ਨੂੰ ਬੁਰਾ ਲੱਗਦਾ ਸੀ, ਆਪਾਂ ਪਰਚੇ ਦਿੰਦੇ ਤੇ, ਪਰ ਹੁਣ ਉਹੀ ਲੋਕਾਂ ਦੀ ਆਪਾਂ ਹੈਲਪ ਮੰਗ ਰਹੇ ਹਾਂ ਨਾ। ਤੇ ਤੁਸੀਂ ਪਲਾਨ ਕਿਹੜਾ ਬਣਾਇਆ ਹੈ ਜਾਂ ਉਹ ਤੁਸੀਂ ਹੁਣ ਵੀ ਨਹੀਂ ਦੱਸ ਕੇ ਗਏ, ਤੁਸੀਂ ਹੁਣ ਵੀ ਇਹੀ ਕਹਿ ਕੇ ਗਏ ਹੋ ਲੋਕਾਂ ਨੂੰ ਸਹਿਯੋਗ ਕਰੋ। ਚਲੋ ਲੋਕ ਤਾਂ ਸਹਿਯੋਗ ਕਰ ਹੀ ਰਹੇ ਨੇ ਜੀ, ਪਹਿਲਾਂ ਤੋਂ ਲੋਕਾਂ ਦਾ ਤਾਂ ਹੱਕ ਹੈ ਜੀ, ਸਰਕਾਰ ਨਾਲ ਮਿਲ ਕੇ ਚੱਲਣਾ ਪੈਂਦਾ ਹੈਗਾ, ਲੋਕ ਤਾਂ ਪਹਿਲਾਂ ਹੀ ਕਰ ਰਹੇ ਨੇ, ਪਰ ਸਰਕਾਰ ਕੀ ਕਰ ਰਹੀ ਹੈ ਨਸ਼ੇ ਲਈ? ਉਹ
ਉਹ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸਰਕਾਰ ਦਾ ਬਹੁਤ ਬਹੁਤ ਸੀਰੀਅਸ ਆ ਸਰਕਾਰ ਤਾਂ, ਕਹਿੰਦੇ ਅਸੀਂ ਪਲਾਨ ਬਣਾ ਰੱਖਿਆ, ਕਹਿੰਦੇ ਵੱਡੇ ਵੱਡੇ।
ਬਾਈ ਜੀ ਫਿਰ ਦੇਖੋ, ਜਦੋਂ ਸਰਕਾਰ ਆਈ ਨਹੀਂ ਸੀ ਨਾ, ਉਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਤੇ ਵੀ 3 ਮਹੀਨਿਆਂ ਦਾ ਸਮਾਂ ਚਾਹੀਦਾ, ਹਨਾ? ਤਾਂ ਹੁਣ ਤਾਂ ਯਾਰ ਫਿਰ 3 ਸਾਲ ਹੋ ਗਏ। 3 ਸਾਲ ਦੇ ਵਿੱਚ ਤਾਂ ਮੈਂ ਪਹਿਲਾਂ ਹੀ ਕਿਹਾ ਪਲਾਨ ਇਹ ਬਣਿਆ ਇਹਨਾਂ ਤੋਂ, ਫਿਰ ਗਾਹਾਂ ਮੈਨੂੰ ਲੱਗਦਾ ਵੀ ਹੋਰ 5-7 ਸਾਲ ਚਾਹੀਦੇ ਨੇ ਨਸ਼ਾ ਬੰਦ ਕਰਨ ਨੂੰ।
ਹੁਣ ਉਹ ਕਹਿੰਦੇ ਨਾ ਅਸੀਂ ਨਬਜ਼ ਫੜ ਲਈ, ਹੁਣ ਸਾਨੂੰ ਇਹ ਪਤਾ ਲੱਗ ਗਿਆ ਵੀ ਕਿੱਥੋਂ ਕਿਵੇਂ ਸਪਲਾਈ ਚੇਨ ਕੱਟਣੀ ਆ, ਕਹਿੰਦੇ ਕਿਵੇਂ ਜਿਹੜਾ ਮਰੀਜ਼ ਆ ਕਿੱਥੇ ਉਹਨੂੰ ਦਾਖਲ ਕਰਾਉਣਾ, ਕਹਿੰਦੇ ਹੁਣ ਅਸੀਂ ਕਰਕੇ ਦਿਖਾਵਾਂਗੇ ਨਾ।
ਪਹਿਲਾਂ ਕਿੰਨੇ ਕੁ ਲੋਕਾਂ ਤੇ ਤੁਸੀਂ ਪਰਚੇ ਦੇਤੇ? ਜਦੋਂ ਹੁਣ ਪਤਾ ਲੱਗ ਗਿਆ ਉਦੋਂ ਕਿੰਨੇ ਕੁ ਲੋਕਾਂ ਤੇ ਪਰਚੇ ਦੇਤੇ? ਕਿਹੜੇ ਪੁਲਿਸ ਮੁਲਾਜ਼ਮ ਤੇ ਜਿਹੜੇ ਤੁਸੀਂ ਸਸਪੈਂਡ ਕਰਤੇ? ਵੀ ਤੁਸੀਂ ਕਹਿੰਦੇ ਰਹਿੰਦੇ ਤੇ ਹਾਂ ਜੀ ਪੁਲਿਸ ਬਕਾਉਂਦੀ ਆ, ਫਲਾਨਾ ਬਕਾਉਂਦੀ ਆ, ਲੋਕ ਐਂ ਕਰਦੇ ਨੇ, ਕੀ ਕਰਤਾ? ਕੁਛ ਨਹੀਂ ਕਰਿਆ। ਦੇਖੋ ਗੱਲ ਇਹ ਹੈ ਬਾਈ, ਹਵਾਈ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਗਰਾਊਂਡ ਦੀ ਰਿਐਲਿਟੀ ਸਾਰਿਆਂ ਨੂੰ ਪਤਾ ਹੈ ਵੀ ਸਰਕਾਰ ਫੇਲ ਹੋ ਚੁੱਕੀ ਹੈ, ਸਰਕਾਰ ਗਰਾਊਂਡ ਤੇ ਫੇਲ ਹੋ ਚੁੱਕੀ ਹੈ, ਲੋਕਾਂ ਦੇ ਮਨਾਂ ਚੋਂ ਲੱਥ ਚੁੱਕੀ ਹੈ ਸਰਕਾਰ। ਇਹ ਤੁਸੀਂ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਤੁਸੀਂ ਜਿਸ ਨੂੰ ਮਰਜ਼ੀ ਪੁੱਛ ਲਓ, ਕਿਸੇ ਨੂੰ ਵੀ ਪੁੱਛੋ।
ਨਹੀਂ, ਧੂਰੀ ਜਦੋਂ ਹੁਣ ਤੁਸੀਂ ਕਹਿੰਦੇ ਹੋ ਕਿ ਆਮ ਘਰਾਂ ਦੇ ਮੁੰਡੇ ਲੋਕਾਂ ਨੂੰ ਨਹੀਂ ਉੱਥੇ ਜਾ ਕੇ ਮਿਲੇ, ਕਿ ਮੁੱਖ ਮੰਤਰੀ ਦਾ ਤਾਂ ਹਲਕਾ ਹੈਗਾ ਧੂਰੀ, ਕੀ ਉਹ ਲੋਕਾਂ ਦੇ ਵਿੱਚ ਨਹੀਂ ਗਏ? ਕੀ ਬਾਜ਼ਾਰ 'ਚ ਨਹੀਂ ਗਏ? ਕੀ ਲੋਕਾਂ ਨੂੰ ਨਹੀਂ ਮਿਲੇ
ਬਾਈ ਜੀ ਗਏ ਨੇ, ਬਿਲਕੁਲ ਗਏ ਨੇ। ਅਗਰ ਗਏ ਉਹ ਚੀਜ਼ ਨੂੰ ਮੰਨ ਸਕਦੇ ਤੇ ਜੇ ਮੁੱਖ ਮੰਤਰੀ ਸਾਹਿਬ 100-200 ਮੀਟਰ ਲੋਕਾਂ ਨੂੰ ਉਹ ਬਾਜ਼ਾਰ ਵਿੱਚ ਦੀ ਤੁਰ ਕੇ ਜਾ ਕੇ ਮਿਲ ਲੈਂਦੇ। ਉੱਥੇ ਤਾਂ ਦੁਕਾਨਾਂ ਬੰਦ ਕਰਾਤੀਆਂ ਬਾਈ ਜੀ।
ਧੂਰੀ ਦੇ ਵਿੱਚ?
ਹਾਂ, ਜਿੱਥੇ ਗਏ ਨੇ ਉੱਥੇ ਦੁਕਾਨਾਂ ਬੰਦ ਹੋ ਗਈਆਂ ਵੀ CM ਸਾਹਿਬ ਆ ਰਹੇ ਨੇ, ਦੁਕਾਨਾਂ ਦੇ ਸ਼ਟਰ ਸੱਟੋ। ਔਰ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਪਿੱਠ ਕਰਕੇ ਖੜਾਤਾ, ਉਹਨਾਂ ਤੋਂ ਮੂੰਹ ਕਰਨ ਦੀ ਆਗਿਆ ਵੀ ਨਹੀਂ ਤੀ CM ਸਾਹਿਬ ਕਣੀ। ਤਾਂ ਹੁਣ ਤੁਸੀਂ ਦੇਖ ਲਓ ਵੀ ਲੋਕਾਂ ਨਾਲ ਕਿੰਨਾ ਕੁ ਪਿਆਰ ਹੈ, ਕਿੰਨਾ ਕੁ ਵਿਚਰਦੇ ਨੇ।
ਤੁਹਾਡੇ ਧੂਰੀ ਦੇ ਵਿੱਚ ਕਿਉਂਕਿ ਹੁਣ ਇੱਕ ਇਹਨਾਂ ਨੇ ਆਪਣੇ ਵਿਧਾਇਕ ਤੇ ਵੀ ਵਿਜੀਲੈਂਸ ਦਾ, ਇਹਨਾਂ ਦਾ ਵਿਧਾਇਕ ਅਮਨ ਅਰੋੜਾ, ਰਮਨ ਅਰੋੜਾ ਨੇ ਇਹਨਾਂ ਦੇ ਵਿਧਾਇਕ ਜਲੰਧਰ ਤੋਂ, ਉਹਨਾਂ ਤੇ ਵਿਜੀਲੈਂਸ ਦੀ ਕਾਰਵਾਈ ਹੋਈ ਆ। ਤੁਹਾਡੇ ਧੂਰੀ ਦੇ ਵਿੱਚ ਕਰਪਸ਼ਨ ਖਤਮ ਆ? ਜ਼ੀਰੋ ਕਰਪਸ਼ਨ ਆ? ਉਹ ਕਹਿੰਦੇ 0% ਟੋਲਰੈਂਸ ਆ ਕਰਪਸ਼ਨ ਵਾਲੇ ਪ੍ਰਤੀ, ਸਾਡੀ ਜ਼ੀਰੋ ਟੋਲਰੈਂਸ ਆ।
ਬਾਈ ਜੀ ਇਹ ਗੱਲ ਦਾਅਵੇ ਨਾਲ ਕਹਿ ਸਕਦੇ ਨੇ ਉਹ?
ਨਾ, ਬਿਲਕੁਲ ਕਹਿੰਦੇ ਨੇ, ਉਹ ਕਹਿੰਦੇ ਜ਼ੀਰੋ ਟੋਲਰੈਂਸ ਆ ਕਰਪਸ਼ਨ ਵਾਲੇ ਨੂੰ ਤਾਂ ਕਹਿੰਦੇ ਬਖਸ਼ਾਂਗੇ ਨਹੀਂ।
ਇਹ ਤਾਂ ਕਿਤੇ ਪਹਿਲਾਂ ਉਹ ਮਾਨਸਾ ਵਾਲੇ ਦਾ ਵੀ ਇਹਨਾਂ ਨੇ ਫੜਿਆ ਸੀਗਾ ਨਾ, ਉਹਦਾ ਕੀ ਕਰਤਾ? ਉਹ ਫਿਰਦਾ।
ਉਹਦਾ ਮੁੱਖ ਮੰਤਰੀ ਸਾਹਿਬ ਕੋਲੇ ਵੀਡੀਓ ਉਹਦੀ।
ਫਿਰ ਉਹ ਲੋਕਾਂ 'ਚ ਕਿਉਂ ਨਹੀਂ ਜ਼ਾਹਰ ਕਰਦੇ? ਜੱਗ ਜ਼ਾਹਰ ਕਰਨ ਨਾ ਵੀਡੀਓ, ਕੀ ਸਬੂਤ ਹੈ? ਫਿਰਦਾ ਨਾ ਉਹ, ਦੁਬਾਰੇ ਮੀਟਿੰਗਾਂ ਕਰਦਾ ਨਾ, ਮੁੱਖ ਮੰਤਰੀ ਸਾਹਿਬ ਦੇ ਬਰਾਬਰ ਹੀ ਆ ਕੇ ਬਹਿੰਦਾ ਨਾ, ਤਾਂ ਯਾਰ ਉਹ ਗੱਲਾਂ ਕਰਨ ਨਾਲ ਕੁਝ ਨਹੀਂ ਬਣਦਾ। ਦੇਖੋ ਐਵੇਂ ਨਹੀਂ, ਗਰਾਊਂਡ ਤੇ ਕਰਕੇ ਦਿਖਾਓ, ਰੀਅਲਟੀ ਦਿਖਾਓ ਕੀ ਹੈ।
hardeep, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਧੂਰੀ ਦੀਆਂ ਤੁਹਾਡੀਆਂ ਸਮੱਸਿਆਵਾਂ ਬਹੁਤ ਨੇ, ਮੇਰਾ ਖਿਆਲ ਹੈ ਧੂਰੀ ਦੀ ਸਭ ਤੋਂ ਵੱਡੀ ਸਮੱਸਿਆ ਤਾਂ ਜਿਹੜੇ ਸ਼ਹਿਰ ਦੇ ਵਿਚਾਲੇ ਦੇ ਫਾਟਕ ਨੇ, ਮੈਨੂੰ ਤਾਂ ਉਹ ਵੱਡੀ ਸਮੱਸਿਆ ਕਿ ਉਹਦੇ ਬਾਰੇ ਚ ਕੋਈ ਮੁੱਖ ਮੰਤਰੀ ਸਾਹਿਬ ਨੇ ਕੋਈ ਐਲਾਨ ਕਰਕੇ ਆਏ ਜਾਂ ਉਹਦੇ ਸੰਬੰਧਿਤ ਕੋਈ ਐਸਟੀਮੇਟ ਕੁਝ ਹੋਰ ਐਦਾਂ ਦਾ ਕੁਝ ਕੀਤਾ ਗਾ ਉਹਨਾਂ ਨੇ?
ਬਾਈ ਜੀ, ਐਲਾਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਸ਼ਹਿਰ ਦੇ ਕਿਸੇ ਮੋਹਤਬਰ ਬੰਦੇ ਨੂੰ ਮਿਲੇ ਤੱਕ ਨਹੀਂ ਹੈਗੇ ਵੀ ਉਹਨਾਂ ਨੂੰ ਪੁੱਛ ਲੈਣ ਤੁਹਾਡੀਆਂ ਸਮੱਸਿਆਵਾਂ ਕੀ ਨੇ। ਕਿਸੇ ਐਮਸੀ ਨੂੰ ਨਹੀਂ ਮਿਲੇ ਹੈਗੇ, ਖੁਦ ਉਹਨਾਂ ਨੂੰ ਕੀ ਹੈ, ਆਪਦੇ ਵਲੰਟੀਅਰਾਂ ਨੂੰ ਨਹੀਂ ਮਿਲੇ ਜੀ। ਜਿਹੜੇ ਇਹਨਾਂ ਦੇ ਅਹੁਦੇਦਾਰ ਨੇ, ਬਲਾਕ ਪ੍ਰਧਾਨ ਨੇ ਜਾਂ ਵਲੰਟੀਅਰ ਨੇ, ਉਹਨਾਂ ਨੂੰ ਵੀ ਨਹੀਂ ਮਿਲੇ। ਹਾਂ, ਕੁਛ ਕੁ ਬੰਦੇ ਸੀਗੇ, ਗਿਣੇ ਮਿੱਥੇ ਸੀਗੇ, ਜਿਹੜੇ ਪਹਿਲਾਂ ਇਹਨਾਂ ਨੇ ਆਪਦੇ ਹਿਸਾਬ ਨਾਲ ਰੱਖੇ ਹੁੰਦੇ ਨੇ ਵੀ ਭਾਈ ਤੁਸੀਂ ਇੰਨੇ ਕੁ ਬੰਦੇ ਮਿਲ ਸਕਦੇ ਹੋ। ਕਿਸੇ ਨੂੰ ਨਹੀਂ ਮਿਲੇ ਬਾਈ ਜੀ। ਹੱਲ ਕੀ ਕਰਨਾ ਹੈ? ਪ੍ਰੋਜੈਕਟਾਂ ਦਾ ਹੱਲ ਵੀ ਤਾਂ ਤਾਂ ਹੀ ਹੋਊ ਜੇ ਲੋਕਾਂ ਨੂੰ ਪੁੱਛਣਗੇ, ਸਮੱਸਿਆਵਾਂ ਪੁੱਛਣਗੇ ਵੀ ਤੁਹਾਨੂੰ ਕੀ ਨੇ, ਉਹ ਫਿਰ ਲੋਕ ਦੱਸਣਗੇ, ਫਿਰ ਉਸ ਚੀਜ਼ ਦਾ ਐਲਾਨ ਕਰਨਗੇ। ਕੁਛ ਨਹੀਂ ਕਰਿਆ ਬਾਈ ਜੀ, ਕੋਈ ਪ੍ਰੋਜੈਕਟ ਨਹੀਂ, ਕੋਈ ਉਦਯੋਗ ਨਹੀਂ, ਕਿਸੇ ਤਰ੍ਹਾਂ ਦੀ ਕੋਈ ਮਤਲਬ ਧੂਰੀ ਦੇ ਵਿੱਚ ਅਨਾਉਂਸਮੈਂਟ ਇਹਨਾਂ ਨੇ ਨਹੀਂ ਕਰੀ ਵੀ ਅਸੀਂ ਧੂਰੀ ਨੂੰ ਆਹ ਗਿਫਟ ਦੇ ਕੇ ਜਾ ਰਹੇ ਹਾਂ। ਉਮੀਦ ਸੀਗੀ, ਬੜੇ ਟਾਈਮ ਤੋਂ ਇਹ ਉਮੀਦ ਸੀਗੀ ਵੀ ਜਦੋਂ ਸੀਐਮ ਸਾਹਿਬ ਬਾਜ਼ਾਰ ਆਉਣਗੇ, ਦੌਰਾ ਕਰਨਗੇ ਬਾਜ਼ਾਰ ਦਾ, ਪਹਿਲੀ ਵਾਰ ਆਉਣਗੇ, ਵੀ ਹੋ ਸਕਦਾ ਧੰਨਵਾਦੀ ਦੌਰੇ ਦੇ ਵਿੱਚ ਕੋਈ ਇੰਨਾ ਵੱਡਾ ਗਿਫਟ ਦੇ ਜਾਣ ਕਿ ਲੋਕਾਂ ਨੂੰ ਆਸ ਹੁੰਦੀ ਹੈ ਨਾ।
ਮੈਂ ਤਾਂ ਇੱਕ ਟੀਵੀ ਚੈਨਲ ਦੇਖ ਰਿਹਾ ਸੀ, ਮੇਨ ਸਟ੍ਰੀਮ ਦਾ ਇੱਕ ਚੈਨਲ ਆ, ਉਹ ਤੇ ਲਿਖ ਰਿਹਾ ਸੀ ਧੂਰੀ ਨੂੰ ਮੁੱਖ ਮੰਤਰੀ ਦੇ ਗੱਫੇ।
ਬਈ ਜੀ ਦੇਖੋ, ਧੂਰੀ ਨੂੰ ਮੁੱਖ ਮੰਤਰੀ ਦੇ ਗੱਫੇ ਗੱਲਾਂ ਨਾਲ ਦੇਤੇ, ਸਟੇਜ ਤੇ ਖੜ ਕੇ ਉਹੀ ਕਮੇਡੀ ਕਰਤੀ ਜੀ, ਉਹੀ ਗੱਲਾਂ ਕਰਤੀਆਂ, ਉਹੀ ਵਿਆਹ ਵਾਲੇ ਕੰਬਲ ਕੁੰਬਲ ਜੇ ਵੰਡ ਤੇ ਕਾਫੀ ਜ਼ਿਆਦੇ। ਉਹ ਚੀਜ਼ਾਂ 'ਚ ਉਹ ਮਾਹਰ ਨੇ, ਠੀਕ ਹੈ। ਉਹ ਚੀਜ਼ਾਂ 'ਚ ਆਪਾਂ ਵੀ ਮੈਨੂੰ ਨਹੀਂ ਲੱਗਦਾ ਸਾਰੀ ਜ਼ਿੰਦਗੀ ਉਹਨਾਂ ਦਾ ਮੁਕਾਬਲਾ ਕਰ ਸਕਾਂਗੇ। ਗੱਲਾਂ ਨਾਲ ਬਹੁਤ ਗੱਫੇ ਦੇ ਤੇ। ਹਾਂ, ਪਿੰਡਾਂ 'ਚ ਕੁਝ ਗ੍ਰਾਂਟਾਂ ਦਿੱਤੀਆਂ ਨੇ, ਉਹ ਬਾਕੀ ਆਏ ਤੋਂ ਪਤਾ ਲੱਗਣਗੀਆਂ ਕਿੱਥੇ ਲੱਗਦੀਆਂ ਨੇ, ਕਿਵੇਂ ਲੱਗਦੀਆਂ ਨੇ। ਹਾਂ, ਸ਼ਹਿਰ ਲਈ ਕੁਝ ਨਹੀਂ। ਹਾਂ, ਸਾਂਝਾ ਪਿੰਡਾਂ ਲਈ ਵੀ ਕੋਈ ਇਹੋ ਜਿਹਾ ਪ੍ਰੋਜੈਕਟ ਨਹੀਂ ਦੇ ਕੇ ਗਏ। ਗ੍ਰਾਂਟਾਂ ਨੇ ਨਾਰਮਲ, ਉਹ ਤਾਂ ਯਾਰ ਇੱਕ ਸੀਐਮ ਸਾਹਿਬ ਲਈ ਕਿੱਡੀ ਕੁ ਵੱਡੀ ਗੱਲ ਆ, ਇੱਕ ਮੁੱਖ ਮੰਤਰੀ ਲਈ ਇਹ ਗ੍ਰਾਂਟਾਂ ਤਾਂ ਬਹੁਤ ਨਾਰਮਲ ਨੇ ਨਾ। ਗੱਲ ਤਾਂ ਤਾਂ ਬਣਦੀ ਆ ਵੀ ਤੁਸੀਂ ਧੂਰੀ ਦੇ ਵਿੱਚ ਉਦਯੋਗ ਕੀ ਦੇ ਕੇ ਜਾ ਰਹੇ ਹੋ। ਤੁਸੀਂ ਕੱਲ ਨੂੰ ਸਰਕਾਰ 'ਚ ਹੈਗੇ ਹੋ ਨਾ ਹੈਗੇ ਹੋ, ਤੁਹਾਡੀ ਉਹ ਨਿਸ਼ਾਨੀ ਕੀ ਦੇ ਕੇ ਜਾ ਰਹੇ ਹੋ ਜਿਹੜੀ ਲੋਕ ਹਮੇਸ਼ਾ ਯਾਦ ਕਰਨ ਵੀ ਆ ਸਾਨੂੰ ਰੁਜ਼ਗਾਰ ਮਿਲਿਆ ਸੀਐਮ ਸਾਹਿਬ ਵੱਲੋਂ। ਇੱਕ ਨਾ ਬਾਈ ਜੀ, ਬਠਿੰਡੇ ਦੇ ਵਿੱਚ ਬਾਦਲਾਂ ਨੇ, ਲੋਕ ਵੀ ਬਾਦਲਾਂ ਤੇ ਮਾਣ ਕਰਦੇ ਨੇ ਨਾ ਬਠਿੰਡੇ ਦੇ ਵਿੱਚ ਵੀ ਬਠਿੰਡੇ ਦਾ ਨਰਕ ਕੱਢਤਾ ਬਾਦਲਾਂ ਨੇ। ਪਟਿਆਲੇ ਦੇ ਲੋਕ, ਕੈਪਟਨ ਵੀ ਮਾਣ ਕਰਦਾ ਹੈ ਕਿ ਮੈਂ ਪਟਿਆਲੇ ਨੂੰ ਕਿੱਡਾ ਸੋਹਣਾ ਬਣਾਇਆ ਤੇ ਲੋਕ ਵੀ ਮਾਣ ਕਰਦੇ ਨੇ। ਤਾਂ ਧੂਰੀ ਦੇ ਲੋਕ ਕਿਸ ਚੀਜ਼ ਤੇ ਮਾਣ ਕਰਨ ਜੀ ਵੀ ਸਾਡੇ ਸੀਐਮ ਨੇ ਧੂਰੀ ਲਈ ਕੀ ਕਰਤਾ। ਬਜਿੰਦਰ ਜੀ ਨੇ, ਮੰਤਰੀ ਸਾਹਿਬ ਆਪਣੇ ਸਾਬਕਾ, ਉਹਨਾਂ ਨੇ ਸੰਗਰੂਰ ਦਾ ਸਾਰਾ ਨਰਕ ਕੱਢਤਾ, ਠੀਕ ਹੈ। ਤੇ ਹਾਂ, ਇਹਨਾਂ ਨੇ ਕੀ ਦਿੱਤਾ ਹੈ? ਸਿਰਫ ਬੈਰੀਗੇਟ। ਇਹਨਾਂ ਦੀ ਸਰਕਾਰ 'ਚ ਸਿਰਫ ਉਹ ਸੰਗਰੂਰ ਦੇ ਵਿੱਚ ਇਕੱਲੇ ਬੈਰੀਗੇਟ ਨੇ, ਬਲਕਿ ਇਹਨਾਂ ਦੇ ਕੋਲੇ ਹਰਾ ਪੈਨ ਸੀਗਾ, ਜਿਹੜਾ ਇਹ ਕਹਿੰਦੇ ਹੁੰਦੇ ਸੀ ਕਦੇ ਮੈਨੂੰ ਇਹ ਵਾਹਿਗੁਰੂ ਬਖਸ਼ੇ, ਹਰੇ ਪੈਨ ਦੀ ਤਾਕਤ ਬਖਸ਼ੇ, ਉਹ ਬਖਸ਼ੀ ਗਈ ਨਾ। ਤਾਂ ਇਹਨਾਂ ਨੇ ਕੀ ਕਰਿਆ ਬੈਰੀਗੇਟਾਂ ਤੋਂ ਇਲਾਵਾ? ਹੈ ਕੋਈ ਕਮ ਸੇ ਕਮ ਜਿਵੇਂ ਹੁਣ ਲੋਕ ਬਾਦਲਾਂ ਨੂੰ ਬਠਿੰਡੇ 'ਚ ਯਾਦ ਕਰਦੇ ਨੇ ਜਾਂ ਪਟਿਆਲੇ ਦੇ ਲੋਕ ਮਹਾਰਾਜਾ ਜੀ ਨੂੰ ਯਾਦ ਕਰਦੇ ਨੇ, ਅਸੀਂ ਵੀ ਕਦੇ ਭਗਵੰਤ ਮਾਨ ਜੀ ਨੂੰ ਯਾਦ ਕਰਿਆ ਕਰਾਂਗੇ। ਧੂਰੀ 'ਚ ਕੁਛ ਇਹੋ ਜਿਹਾ ਬਣਾ ਦੇਣ ਤਾਂ ਕਰ ਦੇਣ।
ਅਸੀਂ ਉਡੀਕਦੇ ਹਾਂ, ਚਲੋ ਹਜੇ ਸਾਲ ਡੇਢ ਸਾਲ ਦਾ ਸਮਾਂ ਰਹਿ ਗਿਆ, ਜੇ ਕੁਝ ਕਰਨਗੇ।
ਇਹੀ ਉਹ ਕਹਿੰਦੇ ਨੇ, ਕਹਿੰਦੇ ਸਰਕਾਰ ਦਾ 5 ਸਾਲ ਦਾ ਸਮਾਂ ਹੁੰਦਾ ਸੀ, 5 ਸਾਲ ਲਈ ਚੁਣੇ ਗਏ ਆ।
ਬਾਈ ਜੀ, ਜੇ ਹੁਣ 5 ਸਾਲ ਲਈ ਚੁਣੇ ਗਏ ਹੋ ਤੁਸੀਂ, ਜੇ ਉਹ ਕਹਿੰਦੇ ਨੇ ਹਾਥੀ ਲੰਘ ਗਿਆ ਪੂੰਛ ਰਹਿ ਗਈ, ਹਨਾ, ਉਹ ਕਹਾਵਤ ਬਣੀ ਵੀ ਹੈ। ਜਿਹੜਾ ਵੱਡਾ ਸਮਾਂ ਸੀ ਉਹ ਤਾਂ ਲੰਘ ਗਿਆ, ਫਿਰ ਡੇਢ ਸਾਲ ਚ ਇਹੋ ਜਿਹਾ ਆਪਾਂ ਕਿਹੜਾ ਪਹਾੜੋਂ ਪੱਥਰ ਲੈ ਆਵਾਂਗੇ? ਇਹ ਤਾਂ ਗੱਲਾਂ ਹੁੰਦੀਆਂ, ਕਰਨਾ ਹੋਵੇ ਚਲੋ ਕਰਕੇ ਦਿਖਾ ਦੇਣ। ਅਸੀਂ ਤਾਂ ਉਮੀਦ ਕਰਦੇ ਹਾਂ, ਅਸੀਂ ਤਾਂ ਚਾਹੁੰਦੇ ਹਾਂ, ਸਾਡੇ ਮੁੱਖ ਮੰਤਰੀ ਨੇ, ਅਸੀਂ ਚੁਣੇ ਨੇਗੇ, ਅਸੀਂ ਉਮੀਦ ਕਰਦੇ ਹਾਂ ਕਿ ਕੁਛ ਧੂਰੀ 'ਚ ਇਹੋ ਜਿਹਾ ਹੋਣਾ ਚਾਹੀਦਾ ਕਿ ਅਸੀਂ ਵੀ ਲੋਕਾਂ ਨੂੰ ਕਿਹਾ ਕਰੀਏ ਵੀ ਸਾਡੇ CM ਸਾਹਿਬ ਨੇ ਸਾਡੀ ਸਿਟੀ ਨੂੰ ਐਡਾ ਸੋਹਣਾ ਬਣਾਤਾ, ਐਡਾ ਚਮਕਾਤਾ ਦੁਨੀਆ ਤੇ। ਹਾਂਜੀ, thank you by, thank you.
ਸੋ ਸ਼ੁਕਰੀਆ ਹਰਦੀਪ, ਧੰਨਵਾਦ ਸੀ ਸਮਾਂ ਕੱਢਿਆ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।